ਖੁਦ ਰੁੱਸ ਕੇ ਖੁਦ ਹੀ ਖੁਦ ਨੂੰ ਮਨਾ ਲਵਾਂ, ਸ਼ਿਕਵੇ ਅਤੇ ਸ਼ਿਕਾਇਤਾਂ ਦੀ ਗੱਲ ਲਿਖ ਕੇ ਚਿੱਠੀ ਪਾ ਲਵਾਂ। ਤੇਰੀ ਆ ਰਹੀ ਦੀਆਂ ਚੰਦ ਤਸਵੀਰਾਂ ਕੋਲ ਮੇਰੇ, ਫਿਰ ਉਹਨਾਂ ਨਾਲ ਬਹਿ ਕੇ ਬਾਤਾਂ ਪਾ ਲਵਾਂ। ਜਦੋਂ ਲੰਘ ਜੇ ਕਾਲੀ ਰਾਤ ਪਹਿਰ ਦੀ, ਫਿਰ ਛੁਪਦੇ ਹੋਏ ਤਾਰਿਆਂ ਨੂੰ ਦਿਲ ਦੀ ਗੱਲ ਸੁਣਾ ਲਵਾਂ। ਮੈਨੂੰ ਵੀ ਤੱਕਦਾ ਹੋਵੇਗਾ ਜੇ ਹੋਇਆ ਕਿਤੇ ਖੁਦਾ, ਇੱਕ ਏਸੇ ਆਸ ਵਿੱਚ ਨਵੀਂ ਸਵੇਰ ਨਾਲ ਸਾਂਝਾਂ ਪਾ ਲਵਾਂ। ਬੈਠ ਕਿਨਾਰੇ ਵੇਖਾਂ ਛੱਲਾਂ, ਚੇਤੇ ਆਉਂਦੀਆਂ ਬੀਤੀਆਂ ਗੱਲਾਂ। ਜੇ ਪਤਾ ਹੋਵੇ ਸਰਨਾਵਾਂ ਤੇਰਾ, ਖੂਨ ਨਾਲ ਲਿਖ ਕੇ ਖਤ ਪਾ ਲਵਾਂ। ਵੇਖਾਂ ਫਿਰ ਉੱਡਦੇ ਬਾਜ਼ਾਂ ਨੂੰ, ਮੇਰੀ ਕਲਮ ਤੇ ਆਏ ਪਰਵਾਜ਼ਾਂ ਨੂੰ। ਤੇਰਾ ਨਾਮ ਲਿਖ ਲਿਖ ਕੇ ਰਤ ਜਿਸਮ ਚੋਂ ਮੁਕਾ ਲਵਾਂ। ਦੇਵਾਂ ਹੋਕਾਂ ਕਦੇ ਫਕੀਰਾਂ ਨੂੰ, ਹੱਥ ਜੋੜ ਮਨਾਵਾਂ ਕਦੇ ਪੀਰਾਂ ਨੂੰ। ਵੇਖਾਂ ਕਦੇ ਹੱਥਾਂ ਦੀਆਂ ਲਕੀਰਾਂ ਨੂੰ, ਬੈਠ ਕਦੇ ਸ਼ਮਸ਼ਾਨਾਂ ਵਿੱਚ ਜ਼ਿੰਦਗੀ ਦੀ ਆਸ ਮੁਕਾ ਲਵਾਂ।